ਖੰਨਾ ਮਾਰਕੀਟ ਕਮੇਟੀ ਦੇ ਨਵ ਨਿਯੁਕਤ ਚੇਅਰਮੈਨ ਜਗਤਾਰ ਸਿੰਘ ਰਤਨ ਹੇੜੀ ਵੱਲੋਂ ਤਾਜਪੋਸ਼ੀ ਦਾ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਕੈਬਨਿਟ ਮੰਤਰੀ ਪੰਜਾਬ ਤਰਨਪ੍ਰੀਤ ਸਿੰਘ ਸੋਧ ਦੀ ਹਾਜ਼ਰੀ ਦੇ ਵਿੱਚ ਜਗਤਾਰ ਸਿੰਘ ਰਤਨ ਹੇੜੀ ਨੇ ਆਪਣਾ ਅਹੁਦਾ ਸੰਭਾਲਿਆ। ਇਸ ਦੌਰਾਨ ਕੈਬਨਿਟ ਮੰਤਰੀ ਪੰਜਾਬ ਤਰਨ ਸਿੰਘ ਸੋਧ ਨੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਵੱਲੋਂ ਸ਼ੁਭਕਾਮਨਾਵਾਂ ਦਿੱਤੀਆਂ। ਅਹੁਦਾ ਸੰਭਾਲਣ ਤੋਂ ਬਾਅਦ ਜਗਤਾਰ ਸਿੰਘ ਰਤਨ ਹੇੜੀ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਤੋਂ ਇਲਾਵਾ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਹੋਈ ਗੱਲਬਾਤ ਆਓ ਸੁਣਦੇ ਹਾਂ।
ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਇਸ ਅਹੁਦੇ 'ਤੇ ਬਿਰਾਜਿਆ, ਉਹਨਾਂ ਨੇ ਵੀ ਆਪਣੀ ਕਾਰਗੁਜ਼ਾਰੀ ਦੇਖ ਕੇ ਮੈਨੂੰ ਇੱਥੇ ਅਹੁਦੇ 'ਤੇ ਬਿਰਾਜਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਬਾਕੀ ਜਿਹੜੀ ਤੁਸੀਂ ਗੱਲ ਕਹੀ ਹੈ ਸੀਜ਼ਨ ਬਾਰੇ, ਸੀਜ਼ਨ ਤਾਂ ਚਲੋ ਤੁਹਾਨੂੰ ਇਹ ਵੀ ਤੁਹਾਨੂੰ ਜਾਣਕਾਰ ਹੋ ਤੁਸੀਂ, ਮੈਂ ਵੀ ਆੜ੍ਹਤੀ ਹਾਂ। ਜੋ ਕੰਮ ਚੱਲ ਰਿਹਾ ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲ ਰਿਹਾ। ਕਿਸਾਨ ਕੁਛ ਘੰਟਿਆਂ ਵਿੱਚ ਹੀ ਆਪਣਾ ਵਾਪਸ ਚਲੇ ਜਾਂਦਾ ਟਰਾਲੀ ਲਾਹ ਕੇ, ਤੋਲ ਤਲਾ ਕੇ, ਤੇ ਨਾਲ ਦੀ ਨਾਲ ਪੇਮੈਂਟ ਉਸ 24 ਘੰਟੇ ਦੇ ਅੰਦਰ ਅੰਦਰ ਉਹਦੇ ਖਾਤੇ 'ਚ ਪੈਂਦੀ ਹੈ। ਕੋਈ ਪਰੇਸ਼ਾਨੀ ਨਹੀਂ ਹੈ, ਕੋਈ ਲੋਡਿੰਗ ਦੀ ਦਿੱਕਤ ਨਹੀਂ ਹੈ, ਬੜਾ ਵਧੀਆ ਸਮੂਥਲੀ ਸੀਜ਼ਨ ਚੱਲ ਰਿਹਾ। ਸੱਤਵਾਂ ਸੀਜ਼ਨ ਆ ਆਪਣੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਸੱਤੇ ਸੀਜ਼ਨ ਬਹੁਤ ਵਧੀਆ ਲੱਗੇ।
ਪਿਛਲੇ ਸਮੇਂ ਦੇਖਿਆ ਗਿਆ ਸੀ ਟੈਂਡਰਾਂ ਨੂੰ ਲੈ ਕੇ ਕਾਫੀ ਜਿਹੜਾ ਚਰਚਾ ਦੇ ਵਿੱਚ ਰਿਹਾ ਸੀ, ਇਸ ਸਮੇਂ ਕਿਸ ਤਰ੍ਹਾਂ ਚੱਲ ਰਿਹਾ ਟੈਂਡਰ?
ਦੇਖੋ, ਟੈਂਡਰ ਇਸ ਸਰਕਾਰ 'ਚ ਵੀ ਹੋਏ ਨੇ ਸਮੂਥਲੀ, ਕੋਈ ਦੇਖੋ ਉਹਨਾਂ ਨੇ ਪੂਰਾ ਐਨ ਪਾਰਦਰਸ਼ੀ ਢੰਗ ਨਾਲ ਟੈਂਡਰ ਪਏ ਨੇ, ਜਿਹੜਾ ਐਲੀਜੀਬਲ ਸੀ ਉਹਨਾਂ ਨੂੰ ਮਿਲੇ ਨੇ। ਅੱਗੇ ਸੀਗੀ ਜਿਹੜੀ ਉਹ ਲੁੱਟ ਖਸੁੱਟ ਖਤਮ ਕਰ ਦਿੱਤੀ।
ਏਜੰਸੀਆਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਕਈ ਆੜ੍ਹਤੀ ਭਰਾਵਾਂ ਨੂੰ ਐਫਸੀਆਈ ਦੀ ਪੇਮੈਂਟ ਨੂੰ ਲੈ ਕੇ ਜਾਂ ਜਿਹੜਾ ਕਾਟ ਲਾਉਂਦੇ ਆ ਉਹਨੂੰ ਲੈ ਕੇ ਵੀ ਦਿੱਕਤ?
ਨਹੀਂ, ਐਫਸੀਆਈ ਦਾ ਹੁਣ ਇਸ ਟਾਈਮ ਕਣਕ ਦੇ ਵਿੱਚ ਕੋਈ ਦਿੱਕਤ ਨਹੀਂ, ਕੋਈ ਕਾਟ ਨਹੀਂ ਲਾਉਂਦੀ। ਐਫਸੀਆਈ ਦੀ ਇੱਕ ਪ੍ਰੋਬਲਮ ਆ, ਉਹ ਆੜ੍ਹਤੀਆਂ ਨੂੰ ਕਾਟ ਲਾਉਂਦੀ ਆ, ਉਹ ਆਪਣਾ ਜੀਪੀ ਫੰਡ ਕੱਟਦੀ ਆ ਉਹ ਲੇਬਰ ਦਾ, ਉਸ ਆੜ੍ਹਤੀਆਂ ਦੇ ਕਿਸੇ ਪੱਲੇ ਨਹੀਂ ਪੈਂਦਾ ਨਾ ਵਾਪਸ।
ਫਿਰ ਉਹ ਫੰਡ ਕਦੋਂ ਕਦੋਂ ਤੱਕ ਆਉਂਦਾ, ਕਿਵੇਂ ਦੇਖਦੇ
ਪਰ ਫੰਡ ਦਾ ਤਾਂ ਜੀ ਅਸੀਂ ਕਈ ਵਾਰ ਅਪੀਲਾਂ ਕਰ ਚੁੱਕੇ ਹਾਂ, ਹਾਈ ਕੋਰਟ ਤੱਕ ਵੀ ਪਹੁੰਚੇ, ਹਾਲੇ ਕੁਛ ਚੱਲ ਰਿਹਾ ਪ੍ਰੋਸੈਸ, ਉਹ ਤਾਂ ਸੈਂਟਰ ਸਰਕਾਰ ਨੇ।
ਕਿਸ ਤਰ੍ਹਾਂ ਹੁਣ ਦਿੱਕਤਾਂ ਦੂਰ ਹੋਣਗੀਆਂ, ਤੁਸੀਂ ਕਿਉਂਕਿ ਜ਼ਿੰਮੇਵਾਰੀ ਅਹੁਦੇ ਤੇ ਹੁਣ ਬੈਠੇ ਹੋਏ ਹੋ?
ਦਿੱਕਤਾਂ ਤਾਂ ਅਸੀਂ ਬਸ ਹਰ ਇੱਕ ਮਸਲਾ ਸਾਡੇ ਹਲਕੇ ਦੇ ਨੁਮਾਇੰਦੇ ਸੋਹਣ ਸਾਹਿਬ ਜਿਹੜੇ ਮੰਤਰੀ ਵੀ ਨੇ, ਉਹਨਾਂ ਦੇ ਹਰ ਹੱਥ ਧਿਆਨ 'ਚ ਲਿਆਵਾਂਗੇ ਤਾਂ ਉਸ ਤੋਂ ਅੱਗੇ ਪ੍ਰੋਸੈਸ ਜਿਵੇਂ ਹੋਊਗਾ ਉਹ
ਕਿੰਨੇ ਕੁ ਪਰਸੈਂਟ ਜਿਹੜੀ ਲਿਫਟਿੰਗ ਹੋ ਚੁੱਕੀ ਹੈ ਹੁਣ ਇੱਥੇ?
ਲਿਫਟਿੰਗ ਤਾਂ 80% ਹੋ ਚੁੱਕੀ ਹੈ, ਨਾਲ ਦੀ ਨਾਲ ਵੈਸੇ ਚੱਲੀ ਜਾਂਦੀ ਹੈ ਬਈ 20% ਬਸ ਲੇਟ ਹੁੰਦੀਆਂ ਨੇ, ਤਾਂ ਰੋਜ਼ ਦੀ ਰੋਜ਼ 60 ਤੋਂ 80% ਦੀ ਲਿਫਟਿੰਗ।
ਕਿਸਾਨਾਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ ਇੱਥੇ ਮੰਡੀ ਦੇ ਵਿੱਚ?
ਕਿਸਾਨਾਂ ਲਈ ਪੂਰੇ ਪ੍ਰਬੰਧ ਨੇ ਪਾਣੀ ਦੇ। ਚਲੋ ਮੈਂ ਹਾਲੇ ਸੀਟ 'ਤੇ ਅੱਜ ਬੈਠਿਆ, ਵੈਸੇ ਮੈਂ ਦੇਖ ਰਿਹਾ ਵੀ ਸਾਰੇ ਪਾਣੀ ਪੂਣੀ ਦੇ ਪ੍ਰਬੰਧ ਪੂਰੇ ਨੇ।
ਤੇ ਕੀ ਅਪੀਲ ਕਰਦੇ ਹੋ ਕਿਸਾਨ ਭਰਾਵਾਂ ਨੂੰ?
ਕਿਸਾਨ ਭਰਾਵਾਂ ਨੂੰ ਅਪੀਲ ਇਹੀ ਕਰਨੀ ਹੈ ਵੀ ਜਿਹੜਾ ਆਪਣੀ ਫਸਲ ਲੈ ਕੇ ਆਓ, ਥੋੜ੍ਹੀ ਜਿਹੀ ਮਤਲਬ ਸੁੱਕੀ ਲੈ ਕੇ ਆਓ, ਜਿਹੜੀ ਆਉਂਦੀ ਤੁਲ ਜਾਵੇ, ਤੁਸੀਂ ਵੀ ਪਰੇਸ਼ਾਨ ਨਾ ਹੋ, ਨਾ ਆੜ੍ਹਤੀਆ ਪਰੇਸ਼ਾਨ ਹੋਵੇ, ਨਾ ਕੋਈ ਏਜੰਸੀ ਪਰੇਸ਼ਾਨ ਹੋਵੇ। ਵੀ ਜੇ ਮੋਇਸਚਰ, ਸਾਰੇ ਪੜ੍ਹੇ ਲਿਖੇ ਕਿਸਾਨ ਨੇ, ਮੋਇਸਚਰ ਉਹ ਵੀ ਜਾਣਦੇ ਨੇ ਵੀ ਮੋਇਸਚਰ ਕੀ ਹੁੰਦਾ।
ਫਿਰ ਤਾਂ ਇਹੀ ਕਿਸਾਨਾਂ ਨੂੰ ਬੇਨਤੀ ਹੈ ਵੀ ਮੋਇਸਚਰ ਦੇ ਅਨੁਸਾਰ ਜੇ ਫਸਲ ਆਉਂਦੀ ਆ ਤਾਂ ਇੱਥੇ ਕੋਈ ਦਿੱਕਤ ਨਹੀਂ ਆਉਂਦੀ, ਨਾਲ ਦੀ ਨਾਲ ਜੇ ਮੋਇਸਚਰ ਆਊਗਾ ਤਾਂ ਇੱਕ ਦਿਨ ਤਾਂ ਉਸਨੂੰ ਸੁਕਾਉਣੇ ਪਊ।
ਬਾਰਦਾਨੇ ਨੂੰ ਲੈ ਕੇ ਤਾਂ ਨਹੀਂ ਕੋਈ?
ਬਾਰਦਾਨੇ ਦੀ ਕੋਈ ਦਿੱਕਤ ਨਹੀਂ, ਸਰਕਾਰ ਵੱਲੋਂ ਪੂਰਾ ਬਾਰਦਾਨਾ ਸਪਲਾਈ ਹੈ।
ਸਭ ਤੋਂ ਪਹਿਲਾਂ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਤੁਸੀਂ ਅੱਜ ਏਸ਼ੀਆ ਦੀ ਸਭ ਤੋਂ ਵੱਡੀ ਗ੍ਰੇਨ ਮਾਰਕੀਟ ਖੰਨਾ ਵਿਖੇ ਪਹੁੰਚੇ ਹੋ, ਦਾਣਾ ਮੰਡੀ ਵਿਖੇ। ਔਰ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਪਾਰਟੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਮਤਲਬ ਕਿ ਇੱਕ ਦਿਲ ਦਿਖਾਉਂਦੇ ਹੋਏ ਇੱਕ ਆਮ ਆਦਮੀ ਪਾਰਟੀ ਦੇ ਮਿਹਨਤੀ ਵਰਕਰ ਨੂੰ, ਇੱਕ ਆਮ ਘਰਾਂ ਦੇ ਧੀ ਪੁੱਤ ਨੂੰ ਜਿਹਨੂੰ ਕਹਿੰਦੇ ਉਹ ਚੁਣਦੇ ਹੋਏ ਅੱਜ ਉਰੇ ਬਹੁਤ ਵੱਡੀ ਕੁਰਸੀ ਦੇ ਉੱਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਉਹਨਾਂ ਨੂੰ ਬਿਠਾਇਆ ਗਿਆ। ਸੋ ਅੱਜ ਮੈਂ ਉਰੇ ਪਹੁੰਚਿਆ ਜਦੋਂ ਤੇ ਅਸੀਂ ਸਾਰੇ ਜਣੇ ਨੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਠਾਠਾ ਮਾਰਦਾ ਇਕੱਠ, ਜਿੰਨੀਆਂ ਅਸੀਂ ਕੁਰਸੀਆਂ ਲਗਾਈਆਂ ਸੀ ਉਹ ਵੀ ਘਟ ਗਈਆਂ, ਉਸ ਤੋਂ ਵੀ ਦੁੱਗਣਾ ਇਕੱਠ ਹੋ ਗਿਆ। ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਠਾਠਾ ਮਾਰਦਾ ਇਕੱਠ ਅੱਜ ਸਰਦਾਰ ਜਗਤਾਰ ਸਿੰਘ ਜੀ ਗਿੱਲ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨਿਯੁਕਤ ਹੋਏ ਆ, ਅਸੀਂ ਉਹਨਾਂ ਨੂੰ ਬਿਠਾਉਣ ਲਈ ਇਕੱਠੇ ਹੋਏ ਸੀਗੇ। ਸੋ ਮੈਂ ਇਸ ਗੱਲ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਜਗਤਾਰ ਸਿੰਘ ਜੀ ਗਿੱਲ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਕਮੇਟੀ ਆ ਖੰਨੇ ਦੀ ਜੀ, ਉਹਦੇ ਚੇਅਰਮੈਨ ਬਣਾਇਆ ਗਿਆ। ਧੰਨਵਾਦ ਕਰਦੇ ਹਾਂ ਮਾਨਯੋਗ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਸਾਹਿਬ ਤੇ ਸਾਡੇ ਮੰਤਰੀ ਜਿਹੜੇ ਇਸੇ ਖੰਨੇ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਤਰਨਪ੍ਰੀਤ ਸਿੰਘ ਸੌਂਹ ਸਾਹਿਬ, ਜਿਨ੍ਹਾਂ ਨੇ ਗਿੱਲ ਸਾਹਿਬ ਨੂੰ ਇਸ ਕਾਰਜ ਲਈ ਚੁਣਿਆ, ਕਿਉਂਕਿ ਉਹ ਲੰਬੇ ਸਮੇਂ ਤੋਂ ਇਸ ਮੰਡੀ ਦੇ ਵਿੱਚ ਵਿਚਰ ਰਹੇ ਨੇ, ਮੰਡੀ 'ਚ ਕੰਮ ਕਰ ਰਹੇ ਨੇ। ਉਮੀਦ ਕਰਦੇ ਹਾਂ ਵੀ ਉਹ ਜਿਹੜਾ ਸੁਚੱਜੇ ਢੰਗ ਨਾਲ, ਕਿਉਂਕਿ ਵੱਡੀ ਮੰਡੀ ਤਾਂ ਹੈ ਹੀ, ਪਰ ਇੱਥੇ ਬਹੁਤ ਜੋ ਜਿਹੜੀਆਂ ਕੋਈ ਪਿਛਲੇ ਸਮੇਂ ਕੋਈ ਬੇਨਿਯਮੀਆਂ ਹੋਈਆਂ ਜਾਂ ਕਿਸੇ ਦਾ ਗਲਤ ਹੋ ਰਿਹਾ, ਤਾਂ ਉਸ ਨੂੰ ਇਹਨਾਂ ਦੇ ਤਜਰਬੇ ਦੇ ਰਾਹੀਂ ਇਸ ਮੰਡੀ ਨੂੰ ਫਾਇਦਾ ਮਿਲੂਗਾ। ਤੇ ਏਸ਼ੀਆ ਦੀ ਵੱਡੀ ਮੰਡੀ ਹੈ, ਪਰ ਏਸ਼ੀਆ ਦੀ ਸਭ ਤੋਂ ਬਿਹਤਰ ਮੰਡੀ ਵੀ ਆਉਣ ਵਾਲੇ ਸਮੇਂ 'ਚ ਜਾਣੀ ਜਾਊ।